ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਕੁੱਤੇ ਨੂੰ ਇਹ ਇੱਕ ਚੀਜ਼ ਖਿਲਾਉਣੀ ਹੈ। ਇਹ ਇੱਕ ਚੀਜ਼ ਖਿਲਾਉਣ ਦੇ ਨਾਲ ਤੁਹਾਡੇ ਜਿਹੜੇ ਦੁਸ਼ਮਣ ਨੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ ਤੇ ਉਹਨਾਂ ਦੇ ਕਰਕੇ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਤੇ ਮੁਸ਼ਕਲਾਂ ਚੱਲ ਰਹੀਆਂ ਨੇ ਉਹ ਤੁਰੰਤ ਹੀ ਦੂਰ ਹੋ ਜਾਣਗੀਆਂ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਵੀ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਤੁਹਾਨੂੰ ਕੋਰਟ ਕਚਹਿਰੀ ਦੇ ਕੇਸ ਦੇ ਵਿੱਚ ਫਸਾ ਦਿੱਤਾ ਜਾਂ ਫਿਰ ਸਾਹਮਣੇ ਤੋਂ ਆ ਕੇ ਤੁਹਾਡੇ ਨਾਲ ਬਹੁਤ ਜ਼ਿਆਦਾ ਲੜਾਈ ਝਗੜੇ ਕਰਦੇ ਨੇ, ਤੁਹਾਡੇ ਉੱਪਰ ਜਾਦੂ ਟੂਣੇ ਟੋਟਕੇ ਤਾਂਤਰਿਕ ਕਿਰਿਆਵਾਂ ਕਈ ਤਰ੍ਹਾਂ ਦੀਆਂ ਕਰਵਾ ਦਿੰਦੇ ਨੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ, ਜੇ ਆਉਂਦਾ ਏ ਤਾਂ ਰੁਕਦਾ ਨਹੀਂ। ਕਹਿਣ ਦਾ ਭਾਵ ਇਹੀ ਹੈ ਕਿ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੀ ਜ਼ਿਆਦਾ ਹਾਹਾਕਾਰ ਮਚਾ ਦਿੰਦੇ ਨੇ ਕਿ ਤੁਹਾਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ, ਤੁਹਾਡੀ ਜਾਨ ਤੇ ਬਣਾ ਕੇ ਰੱਖਦੇ ਨੇ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਹ ਸਾਰੀਆਂ ਚੀਜ਼ਾਂ ਤੋਂ ਥੱਕ ਚੁੱਕੇ ਹੋ, ਤੁਸੀਂ ਡਰ ਚੁੱਕੇ ਹੋ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਤੁਸੀਂ ਹਿੰਮਤ ਹਾਰ ਕੇ ਬੈਠ ਚੁੱਕੇ ਹੋ ਤੇ ਤੁਸੀਂ ਇਸ ਤਰੀਕੇ ਦੇ ਨਾਲ ਸੋਚਣਾ ਸ਼ੁਰੂ ਕਰ ਦਿੱਤਾ ਹੈ ਕਿ ਜੋ ਕੁਝ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣਾ ਹੈ ਹੋ ਜਾਵੇ, ਤੁਸੀਂ ਇੰਨਾ ਜ਼ਿਆਦਾ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਹੋ ਚੁੱਕੇ ਹੋ, ਤਾਂ ਅੱਜ ਦਾ ਜਿਹੜਾ ਉਪਾਅ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਚਮਤਕਾਰੀ ਹੋਣ ਵਾਲਾ ਹੈ। ਇਸ ਕਰਕੇ ਇਸ ਉਪਾਅ ਨੂੰ ਤੁਸੀਂ ਪੂਰਾ ਧਿਆਨ ਦੇ ਨਾਲ ਸੁਣਿਓ ਕਿ ਕੇਵਲ ਤੁਸੀਂ ਕਾਲੇ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਿਲਾਉਣੀ ਹੈ ਤੇ ਇਹ ਚੀਜ਼ ਖਿਲਾ ਕੇ ਤੁਸੀਂ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਸ ਦੇ ਨਾਲ ਤੁਹਾਡੇ ਜਿੰਨੇ ਵੀ ਦੁਸ਼ਮਣ ਨੇ, ਜਿਨ੍ਹਾਂ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਉਹਨਾਂ ਦੇ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਪ੍ਰੋਬਲਮ ਤੇ ਮੁਸ਼ਕਲਾਂ ਚੱਲ ਰਹੀਆਂ ਨੇ ਉਹ ਤੁਰੰਤ ਹੀ ਦੂਰ ਹੋ ਜਾਣਗੀ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਆਸਾਨੀ ਦੇ ਨਾਲ ਕਰ ਸਕਦੇ ਨੇ, ਇੱਕ ਵੀ ਰੁਪਈਆ ਖਰਚ ਕੀਤੇ ਤੋਂ ਬਿਨਾਂ। ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ, ਕਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਕਿਹੜੇ ਸਮੇਂ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ, ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਸ ਉਪਾਅ ਨੂੰ ਅਸੀਂ ਕਰਨਾ ਕਿਹੜੇ ਤਰੀਕੇ ਦੇ ਨਾਲ ਹੈ। ਇਸ ਵੀਡੀਓ ਨੂੰ ਤੁਸੀਂ ਲਾਸਟ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਮਿਲ ਸਕੇ। ਇਸ ਤਰੀਕੇ ਦੇ ਨਾਲ ਤੁਸੀਂ ਕਈ ਵਾਰ ਸੋਚਿਆ ਹੋਣਾ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਘਟਨਾ ਜ਼ਰੂਰ ਹੋਈ ਹੋਵੇਗੀ ਕਿ ਜਦੋਂ ਤੁਸੀਂ ਕੋਈ ਵੀ ਉਪਾਅ ਕਰਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਦੁਸ਼ਮਣ ਨੇ ਉਹ ਘਟ ਜਾਂਦੇ ਨੇ ਤੇ ਜਿਵੇਂ ਹੀ ਕੁਝ ਸਮਾਂ ਬੀਤਦਾ ਹੈ, ਉਹੀ ਦੁਸ਼ਮਣ ਦੁਬਾਰਾ ਤੋਂ ਫਿਰ ਵੱਧ ਜਾਂਦੇ ਨੇ। ਇਸ ਤਰ੍ਹਾਂ ਦੀ ਪ੍ਰੋਬਲਮ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦੀ ਹੋਵੇਗੀ। ਤੇ ਸਾਡੀ ਜ਼ਿੰਦਗੀ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਜਿਹੜੇ ਦੁਸ਼ਮਣ ਹੁੰਦੇ ਨੇ ਉਹ ਵੱਧਦੇ ਕਿਉਂ ਨੇ, ਜਿਵੇਂ ਕਿ ਅੱਜ ਕੱਲ੍ਹ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਲਯੁੱਗ ਦਾ ਸਮਾਂ ਚੱਲਦਾ ਹੈ ਤੇ ਹਰ ਕੋਈ ਵਿਅਕਤੀ ਆਪਾਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਸਾਡੀ ਤਰੱਕੀ ਕਾਮਯਾਬੀ ਨੂੰ ਦੇਖ ਕੇ ਕੋਈ ਵੀ ਇਨਸਾਨ ਖੁਸ਼ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਜੋ ਵੀ ਲੋਕ ਤੁਹਾਡੇ ਤੇ ਈਰਖਾ ਕਰਦੇ ਨੇ, ਤੁਹਾਡੇ ਤੋਂ ਚਿੜਦੇ ਨੇ, ਉਹ ਅਕਸਰ ਹੀ ਤੁਹਾਡੇ ਦੁਸ਼ਮਣ ਬਣ ਬੈਠਦੇ ਨੇ। ਤੇ ਉਹ ਤੁਹਾਡੇ ਤੇ ਈਰਖਾ ਕਿਉਂ ਕਰਦੇ ਨੇ, ਜਲਦੇ ਕਿਉਂ ਨੇ? ਕਿਉਂਕਿ ਤੁਸੀਂ ਤਰੱਕੀ ਕਰ ਰਹੇ ਹੁੰਦੇ ਹੋ। ਤੇ ਜਿੰਨੀ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਦੇ ਰਾਹ ਤੇ ਜਾਓਗੇ, ਤਰੱਕੀ ਕਰੋਗੇ, ਉਨੇ ਹੀ ਤੁਹਾਡੇ ਦੁਸ਼ਮਣ ਨੇ ਜਿਹੜੇ ਬਣਦੇ ਜਾਣਗੇ। ਇਸ ਤਰੀਕੇ ਦੇ ਨਾਲ ਸਾਡੇ ਕਈ ਹੋਰ ਕਾਰਨ ਵੀ ਹੋ ਜਾਂਦੇ ਨੇ ਜਿਸ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਜਿਵੇਂ ਕਿ ਸਾਡੀ ਕੁੰਡਲੀ ਦੇ ਵਿੱਚ ਰਾਹੂ ਕੇਤੂ ਨੇ, ਜੇ ਉਹ ਵੀ ਕਈ ਵਾਰ ਖਰਾਬ ਚੱਲਦੇ ਹੁੰਦੇ ਨੇ, ਜਿਸ ਦੇ ਨਾਲ ਸਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ। ਜਿਵੇਂ ਮੰਨ ਲਓ ਕਿ ਤੁਹਾਡੀ ਕੁੰਡਲੀ ਦੇ ਵਿੱਚ ਤੁਹਾਡੇ ਰਾਹੂ ਕੇਤੂ ਨੇ ਜੋ ਉਹ ਨਾਰਾਜ਼ ਨੇ, ਜਿਸ ਕਰਕੇ ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਵੱਧ ਜਾਂਦੇ ਨੇ। ਜਦੋਂ ਵੀ ਸਾਡੀ ਕੁੰਡਲੀ ਦੇ ਵਿੱਚ ਸਾਡੇ ਰਾਹੂ ਕੇਤੂ ਖਰਾਬ ਚੱਲਦੇ ਨੇ, ਉਹ ਸਾਡੇ ਦੁਸ਼ਮਣਾਂ ਦੀ ਜਿਹੜੀ ਗਿਣਤੀ ਹੈ ਨਾ, ਉਹਨਾਂ ਨੂੰ ਬੜ੍ਹਾਵਾ ਦਿੰਦੇ ਨੇ, ਕਹਿਣ ਦਾ ਭਾਵ ਕਿ ਵਧਾਉਂਦੇ ਨੇ। ਜਦੋਂ ਵੀ ਸਾਡੀ ਕੁੰਡਲੀ ਦੇ ਵਿੱਚ ਰਾਹੂ ਕੇਤੂ ਵਧੀਆ ਹੋ ਜਾਵੇ, ਪ੍ਰਬਲ ਹੋ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚੋਂ ਸਾਡੇ ਦੁਸ਼ਮਣ ਨੇ ਉਹ ਆਪਣੇ ਆਪ ਹੀ ਦੂਰ ਹੋ ਜਾਂਦੇ ਨੇ। ਇਸ ਤਰੀਕੇ ਦੇ ਨਾਲ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਪਾਅ ਦੱਸਣ ਲੱਗੇ ਹਾਂ ਨਾ, ਇਹ ਉਪਾਅ ਕਰਨ ਦੇ ਨਾਲ ਜਿਹੜਾ ਤੁਹਾਡਾ ਰਾਹੂ ਤੇ ਕੇਤੂ ਹੈ ਨਾ, ਉਹ ਮਜ਼ਬੂਤ ਹੋ ਜਾਵੇਗਾ। ਤੇ ਜਦੋਂ ਤੁਹਾਡਾ ਰਾਹੂ ਕੇਤੂ ਮਜ਼ਬੂਤ ਹੋ ਜਾਵੇਗਾ, ਫਿਰ ਤੁਹਾਡਾ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਤੇ ਇਸ ਉਪਾਅ ਨੂੰ ਕਰਨ ਦਾ ਇੱਕ ਖਾਸ ਫਾਇਦਾ ਸਾਨੂੰ ਇਹ ਹੁੰਦਾ ਹੈ ਕਿ ਜੇਕਰ ਤੁਹਾਡੇ ਉੱਪਰ ਕੋਈ ਸ਼ਨੀ ਦੇਵ ਦੀ ਮਹਾਦਸ਼ਾ ਵੀ ਚੱਲ ਰਹੀ ਹੋਵੇਗੀ, ਤਾਂ ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਤੁਹਾਡੇ ਦੁਸ਼ਮਣ ਨੇ ਨਾ, ਉਹ ਤਾਂ ਦੂਰ ਜਾਣਗੇ ਹੀ ਜਾਣਗੇ, ਭਾਵੇਂ ਤਾਂ ਉਹ ਤੁਹਾਡੇ ਦੁਸ਼ਮਣ ਸਾਹਮਣੇ ਤੋਂ ਹੋਣ, ਭਾਵੇਂ ਉਹ ਤੁਹਾਡੇ ਦੁਸ਼ਮਣ ਗੁਪਤ ਹੋਣ।
ਇਸ ਤਰੀਕੇ ਦੇ ਨਾਲ ਕਈ ਲੋਕਾਂ ਨੂੰ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਜਿੱਥੇ ਉਹ ਜੌਬ ਕਰਦੇ ਨੇ, ਕੰਮ ਕਰਦੇ ਨੇ, ਉੱਥੇ ਉਹਨਾਂ ਦੇ ਕਈ ਤਰ੍ਹਾਂ ਦੇ ਦੁਸ਼ਮਣ ਬਣ ਜਾਂਦੇ ਨੇ। ਉਸ ਸਮੇਂ ਕੀ ਹੁੰਦਾ ਹੈ ਕਿ ਸਾਡੇ ਰਾਹੂ ਕੇਤੂ ਜਿਹੜੇ ਉਹ ਠੀਕ ਨਹੀਂ ਚੱਲ ਰਹੇ ਹੁੰਦੇ, ਜਿਸ ਕਰਕੇ ਸਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਜਦੋਂ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਕੇਤੂ ਪ੍ਰਬਲ ਹੋ ਜਾਣਗੇ ਨਾ, ਫਿਰ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ, ਭਾਵੇਂ ਤੁਹਾਡੇ ਦੁਸ਼ਮਣ ਹੋਣ, ਭਾਵੇਂ ਕੋਈ ਵੀ ਹੋਵੇ ਜੋ ਕਿ ਤੁਹਾਡੇ ਉੱਪਰ ਕੋਈ ਜਾਦੂ ਟੂਣਾ ਟੋਟਕਾ ਕਰਵਾਉਂਦਾ ਹੈ, ਉਸ ਦਾ ਵੀ ਤੁਹਾਡੇ ਉੱਪਰ ਕੋਈ ਵੀ ਬੁਰਾ ਪ੍ਰਭਾਵ ਨਹੀਂ ਪਵੇਗਾ। ਜਿਵੇਂ ਕਈਆਂ ਦੀ ਜ਼ਿੰਦਗੀ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਕੀ ਕਰਦੇ ਆ ਵੀ ਉਹਨਾਂ ਦੇ ਕੁਝ ਜਿਹੜੇ ਦੁਸ਼ਮਣ ਨੇ ਉਹ ਤਾਂ ਹੁੰਦੇ ਨਹੀਂ, ਪਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ, ਤਾਂ ਉਹ ਕਾਹਦੇ ਕਰਕੇ ਆਉਂਦੀਆਂ ਨੇ? ਉਹ ਰਾਹੂ ਕੇਤੂ ਠੀਕ ਨਹੀਂ ਚੱਲਦੇ ਤਾਂ ਆਉਂਦੀਆਂ ਨੇ। ਇਹ ਉਪਾਅ ਕਰਕੇ ਤੁਸੀਂ ਆਪਣੇ ਦੁਸ਼ਮਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕਦੇ ਹੋ, ਰਾਹੂ ਕੇਤੂ ਨੂੰ ਬਿਲਕੁਲ ਠੀਕ ਕਰ ਸਕਦੇ ਹੋ। ਤੇ ਇਹ ਉਪਾਅ ਅਸੀਂ ਕਰਨਾ ਕਿਵੇਂ ਹੈ? ਇਸ ਉਪਾਅ ਨੂੰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਪਾਂ ਮੰਗਲਵਾਰ ਦੇ ਦਿਨ ਕਰਨਾ। ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਜਿਸ ਵੀ ਤੁਸੀਂ ਮੁਹੱਲੇ ਦੇ ਵਿੱਚ, ਗਲੀ ਦੇ ਵਿੱਚ ਰਹਿੰਦੇ ਹੋ, ਉੱਥੇ ਜਿਵੇਂ ਕਿ ਆਵਾਰਾ ਕੁੱਤੇ ਫਿਰਦੇ ਹੁੰਦੇ, ਉਹਨਾਂ ਦੇ ਵਿੱਚ ਤੁਸੀਂ ਇੱਕ ਕਾਲੇ ਰੰਗ ਦਾ ਕੁੱਤਾ ਲੱਭਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਸਮਾਂ ਮੰਗਲਵਾਰ ਨੂੰ ਨਹੀਂ ਹੈਗਾ ਉਪਾਅ ਕਰਨ ਦੇ ਲਈ, ਤਾਂ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਵੀ ਕਰ ਸਕਦੇ ਹੋ। ਸ਼ਨੀਵਾਰ ਜਾਂ ਮੰਗਲਵਾਰ ਦੋਨਾਂ ਦਿਨਾਂ ਦੇ ਵਿੱਚ ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਕਰ ਸਕਦੇ। ਤੇ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ, ਕਿਉਂਕਿ ਦੋ ਟਾਈਮ ਤੇ ਸਾਡੇ ਘਰ ਦੇ ਵਿੱਚ ਰੋਟੀ ਬਣਦੀ, ਇਸ ਕਰਕੇ ਦੋਨਾਂ ਟਾਈਮ ਦੇ ਵਿੱਚ ਜਿਸ ਸਮੇਂ ਤੁਹਾਨੂੰ ਸਹੀ ਲੱਗਦਾ ਉਸ ਸਮੇਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਕਾਲਾ ਕੁੱਤਾ ਲੱਭ ਲੈਣਾ ਹੈ ਤੇ ਤੁਸੀਂ ਕੀ ਕਰਨਾ ਹੈ ਕਿ ਦੋ ਲੌਂਗ ਲੈ ਲੈਣੇ। ਲੌਂਗ ਨੇ ਜਿਹੜੇ ਉਹ ਫੁੱਲ ਵਾਲੇ ਹੋਣੇ ਚਾਹੀਦੇ ਨੇਗੇ, ਫੁੱਲ ਬਿਨਾਂ ਫੁੱਲ ਦੇ ਲੌਂਗ ਜਿਹੜੀ ਤੁਸੀਂ ਯੂਜ਼ ਨਹੀਂ ਕਰਨੀ। ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ ਕਿ ਜਿਸ ਸਮੇਂ ਤੁਹਾਡੇ ਘਰ ਦੇ ਵਿੱਚ ਰੋਟੀ ਬਣਦੀ, ਸਵੇਰ ਦੇ ਸਮੇਂ ਜਾਂ ਸ਼ਾਮ ਦੇ ਸਮੇਂ ਜਦੋਂ ਵੀ ਰੋਟੀ ਬਣਾਉਣੀ ਆ, ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਰੋਟੀ ਬਣਾਓਗੇ ਤੇ ਤਵੇ ਤੇ ਜਿਹੜੀ ਸਭ ਤੋਂ ਪਹਿਲੀ ਰੋਟੀ ਬਣਾਓਗੇ ਨਾ, ਤੇ ਇਸ ਰੋਟੀ ਨੂੰ ਤੁਸੀਂ ਸੇਕਣਾ ਕਿਵੇਂ ਆ? ਸੇਕਣ ਦਾ ਵੀ ਇਸ ਉਪਾਅ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸ ਮਹੱਤਵ ਹੈ। ਸੇਕਣਾ ਤੁਸੀਂ ਇਸ ਰੋਟੀ ਨੂੰ ਇਸ ਤਰੀਕੇ ਦੇ ਨਾਲ ਹੈ ਕਿ ਇਸ ਰੋਟੀ ਦਾ ਤੁਸੀਂ ਇੱਕ ਹੀ ਹਿੱਸਾ ਹੈ ਜਿਹੜਾ ਉਹੀ ਸੇਕਣਾ ਹੈ, ਉਸ ਨੂੰ ਹੀ ਪਕਾਉਣਾ ਹੈ, ਦੂਸਰੇ ਹਿੱਸੇ ਨੂੰ ਤੁਸੀਂ ਬਿਲਕੁਲ ਵੀ ਨਹੀਂ ਸੇਕਣਾ। ਕਹਿਣ ਦਾ ਭਾਵ ਕਿ ਅੱਧੀ ਕੱਚੀ ਤੇ ਅੱਧੀ ਪੱਕੀ ਰੋਟੀ ਤੁਸੀਂ ਬਣਾ ਲੈਣੀ ਹੈ ਜਿਹੜੀ ਸਭ ਤੋਂ ਪਹਿਲੀ ਰੋਟੀ ਤੁਸੀਂ ਤਵੇ ਤੇ ਪਾਓਗੇ। ਇਸ ਤਰੀਕੇ ਦੇ ਨਾਲ ਜਿਵੇਂ ਕਿ ਆਪਾਂ ਰੋਟੀ ਤਵੇ ਤੇ ਪਾਉਣੀ ਹੈ ਤੇ ਜਿਹੜੀ ਪਹਿਲੀ ਸਾਈਡ ਹੁੰਦੀ ਹੈ ਨਾ, ਉਸ ਨੂੰ ਤੁਸੀਂ ਸੇਕ ਲੈਣਾ, ਦੂਸਰੀ ਸਾਈਡ ਨੂੰ ਤੁਸੀਂ ਉਸੇ ਤਰ੍ਹਾਂ ਹੀ ਰਹਿਣ ਦੇਣਾ, ਉਹਨੂੰ ਨਹੀਂ ਸੇਕਣਾ। ਇਸ ਤਰੀਕੇ ਦੇ ਨਾਲ ਤੁਸੀਂ ਇਸ ਰੋਟੀ ਨੂੰ ਬਣਾ ਕੇ ਤੇ ਜਿਹੜੇ ਤੁਸੀਂ ਦੋ ਲੌਂਗ ਲਏ ਨੇ ਨਾ ਫੁੱਲ ਵਾਲੇ, ਉਹ ਦੋ ਲੌਂਗ ਨੂੰ ਇਸ ਰੋਟੀ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਲਗਾ ਦੇਣਾ, ਕੱਢ ਦੇਣਾ ਕਿ ਜਦੋਂ ਵੀ ਤੁਸੀਂ ਇਸ ਰੋਟੀ ਨੂੰ ਕੁੱਤੇ ਨੂੰ ਪਾਓ ਤਾਂ ਇਹ ਜਿਹੜੇ ਲੌਂਗ ਤੁਸੀਂ ਰੋਟੀ ਦੇ ਵਿੱਚ ਲਗਾਓ ਨਾ, ਇਹ ਡਿੱਗਣੇ ਨਹੀਂ ਚਾਹੀਦੇ। ਤੁਸੀਂ ਰੋਟੀ ਦੇ ਉੱਪਰ ਵੀ ਰੱਖ ਸਕਦੇ ਹੋ, ਪਰ ਉਹ ਰੋਟੀ ਪਾਉਣ ਦੇ ਸਮੇਂ ਗਿਰ ਸਕਦੇ ਨੇ, ਇਸ ਕਰਕੇ ਇਹਨਾਂ ਦੋ ਲੌਂਗਾਂ ਨੂੰ ਤੁਸੀਂ ਰੋਟੀ ਦੇ ਵਿੱਚ ਚੰਗੀ ਤਰ੍ਹਾਂ ਲਗਾ ਦੇਣਾ ਹੈ।
ਜਿਵੇਂ ਕਿ ਉਹ ਰੋਟੀ 'ਚ ਕੁੱਤੇ ਨੂੰ ਪਾਉਣੀ ਹੈ ਕਾਲੇ ਨੂੰ, ਤਾਂ ਉਹ ਰੋਟੀ ਦੇ ਨਾਲ ਉਹ ਦੋ ਲੌਂਗ ਵੀ ਕੁੱਤਾ ਖਾਵੇ, ਇਹ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਉਹ ਦੋ ਲੌਂਗ ਜਿਹੜੇ ਰਹਿ ਜਾਣ ਕੁੱਤਾ ਰੋਟੀ ਖਾ ਲਵੇ, ਉਹ ਦੋ ਲੌਂਗ ਖਾਣੇ ਵੀ ਬਹੁਤ ਜ਼ਰੂਰੀ ਨੇ। ਇਸ ਤੁਸੀਂ ਤਰੀਕੇ ਨੂੰ ਧਿਆਨ ਦੇ ਨਾਲ ਕਰਨਾ ਹੈ, ਕਿਉਂਕਿ ਜੇਕਰ ਰੋਟੀ ਦੇ ਉੱਪਰੋਂ ਲੌਂਗ ਨੀਚੇ ਗਿਰਦੀ ਹੈ ਨਾ, ਤਾਂ ਫਿਰ ਤੁਹਾਨੂੰ ਇਸ ਉਪਾਅ ਦਾ ਜਿਹੜਾ ਫਾਇਦਾ ਹੈ ਨਾ ਉਹ ਨਹੀਂ ਹੋਵੇਗਾ। ਲੌਂਗ ਜ਼ਰੂਰੀ ਨੇ ਕਿ ਰੋਟੀ ਦੇ ਨਾਲ ਹੀ ਲੱਗੇ ਹੋਣ ਤੇ ਕੁੱਤੇ ਕੁੱਤਾ ਜ਼ਰੂਰ ਖਾਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਆਸ-ਪਾਸ ਕਿਤੇ ਵੀ ਇਹ ਰੋਟੀ ਪਹਿਲਾਂ ਤਿਆਰ ਕਰ ਲੈਣੀ, ਫਿਰ ਕੁੱਤੇ ਨੂੰ ਦੇਖਣਾ, ਜਿੱਥੇ ਵੀ ਤੁਹਾਨੂੰ ਕਾਲਾ ਕੁੱਤਾ ਦਿਖਾਈ ਦਿੰਦਾ ਉਸ ਨੂੰ ਤੁਸੀਂ ਜਾ ਕੇ ਇਹ ਰੋਟੀ ਪਾ ਦੇਣੀ। ਕੁੱਤੇ ਨੂੰ ਰੋਟੀ ਪਾਉਂਦੇ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਕੁੱਤਾ ਤੁਹਾਡੀ ਪਾਈ ਹੋਈ ਰੋਟੀ ਖਾਵੇਗਾ ਉਸ ਸਮੇਂ ਤੁਸੀਂ ਇੱਕ ਮੰਤਰ ਬੋਲਣਾ। ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਕਾਪੀ ਤੇ ਵੀ ਨੋਟ ਕਰ ਸਕਦੇ। ਓਮ ਅਮੁਕ ਭੈਰਵਾਏ ਦੁਸ਼ਟ ਨਾਸ਼ਨੀ ਸਵਾਹਾ, ਇਸ ਤੁਸੀਂ ਮੰਤਰ ਨੂੰ ਬੋਲਣਾ ਹੈ। ਇਹ ਜੋ ਮੰਤਰ ਹੈ ਇਹ ਭੈਰਵਨਾਥ ਦਾ ਮੰਤਰ ਹੈ। ਜੋ ਭੈਰਵਨਾਥ ਹੈ ਨਾ, ਉਹ ਰਾਹੂ ਕੇਤੂ ਨੂੰ ਆਪਣੇ ਵਾਸਤੇ ਵਿੱਚ ਕਰ ਲੈਂਦੇ ਨੇ ਤੇ ਤੁਹਾਡੇ ਜਿਹੜੇ ਰਾਹੂ ਕੇਤੂ ਖਰਾਬ ਚੱਲ ਰਹੇ ਆ ਨਾ, ਉਹਨਾਂ ਨੂੰ ਮਜ਼ਬੂਤ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਜਦੋਂ ਵੀ ਅਸੀਂ ਕੋਈ ਭੈਰਵਨਾਥ ਦੇ ਰਿਲੇਟਡ ਉਪਾਅ ਕਰਦੇ ਹਾਂ ਨਾ, ਉਹ ਸਾਡੇ ਦੁਸ਼ਮਣਾਂ ਦਾ ਸਾਡੀ ਜ਼ਿੰਦਗੀ ਦੇ ਵਿੱਚੋਂ ਨਾਸ਼ ਕਰ ਦਿੰਦੇ ਨੇ। ਇਸ ਤਰੀਕੇ ਦੇ ਨਾਲ ਜਿਹੜੇ ਭੈਰਵਨਾਥ ਤੁਹਾਡੀ ਕੁੰਡਲੀ ਦੇ ਵਿੱਚ ਚੱਲ ਰਹੇ ਰਾਹੂ ਕੇਤੂ ਨੂੰ ਵੀ ਠੀਕ ਕਰਨਗੇ ਤੇ ਤੁਹਾਡੇ ਜਿਹੜੇ ਦੁਸ਼ਮਣ ਦਿਨੋਂ ਦਿਨ ਵੱਧ ਰਹੇ ਆ ਉਹਨਾਂ ਨੂੰ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਨਗੇ। ਰਾਹੂ ਕੇਤੂ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਬਲ ਹੋ ਜਾਣਗੇ, ਜਿਸ ਕਰਕੇ ਤੁਹਾਨੂੰ ਇਸ ਤਰ੍ਹਾਂ ਦੀ ਕਿਸੇ ਵੀ ਪ੍ਰੋਬਲਮ ਤੇ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੰਤਰ ਨੂੰ ਤੁਸੀਂ ਕਿੰਨੀ ਵਾਰ ਬੋਲਣਾ? ਇਸ ਮੰਤਰ ਨੂੰ ਤੁਸੀਂ ਕੁੱਤੇ ਨੂੰ ਰੋਟੀ ਪਾਉਣ ਸਮੇਂ ਜਦੋਂ ਕੁੱਤਾ ਰੋਟੀ ਖਾ ਰਿਹਾ ਹੋਵੇਗਾ ਉਸੇ ਸਮੇਂ ਹੀ ਤੁਸੀਂ ਇਸ ਮੰਤਰ ਨੂੰ ਪੰਜ ਵਾਰ ਬੋਲਣਾ ਹੈ। ਇੱਥੇ ਤੁਸੀਂ ਇਸ ਮੰਤਰ ਦੇ ਵਿੱਚ ਅਮੁਖ ਬੋਲਣਾ ਹੈ ਨਾ, ਉਹਦੀ ਜਗ੍ਹਾ ਤੇ ਤੁਸੀਂ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਹ ਵੀ ਬੋਲ ਸਕਦੇ ਹੋ, ਨਹੀਂ ਤਾਂ ਤੁਸੀਂ ਗੁਪਤ ਦੁਸ਼ਮਣ ਵੀ ਬੋਲ ਸਕਦੇ ਹੋ। ਕਹਿਣ ਦਾ ਭਾਵ ਹੈ ਜੇਕਰ ਤੁਹਾਡਾ ਇੱਕ ਦੁਸ਼ਮਣ ਹੈ ਉਸ ਦਾ ਤੁਸੀਂ ਨਾਮ ਜਾਣਦੇ ਹੋ ਫਿਰ ਤਾਂ ਤੁਸੀਂ ਨਾਮ ਬੋਲ ਸਕਦੇ ਹੋ, ਤੇ ਜੇਕਰ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੇ ਕਿੰਨੇ ਦੁਸ਼ਮਣ ਨੇ, ਕਿਹੜੇ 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 ਨੇ, ਉਹਨਾਂ ਦਾ ਨਾਮ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਫਿਰ ਇਸ ਤਰੀਕੇ ਦੇ ਨਾਲ ਅਮੁਖ ਹੀ ਬੋਲ ਸਕਦੇ ਹੋ। ਓਮ ਸ਼ਤਰੂ ਭੈਰਵਾਏ ਦੁਸ਼ਟ ਨਾਸ਼ਨੀ ਸਵਾਹਾ, ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਤਾਂ। ਇਸ ਨੂੰ ਤੁਸੀਂ ਸਿਰਫ ਪੰਜ ਵਾਰ ਬੋਲਣਾ ਜਦੋਂ ਕਿ ਉਹ ਕੁੱਤਾ ਰੋਟੀ ਖਾ ਰਿਹਾ ਹੋਵੇਗਾ। ਜਿੰਨਾ ਟਾਈਮ ਉਹ ਕੁੱਤਾ ਰੋਟੀ ਖਾ ਰਿਹਾ ਹੋਵੇਗਾ ਉਨਾ ਟਾਈਮ ਤੁਸੀਂ ਮੰਤਰ ਬੋਲਣਾ ਤੇ ਤੁਸੀਂ ਉੱਥੇ ਹੀ ਖੜੇ ਰਹਿਣਾ। ਜਿਵੇਂ ਹੀ ਕੁੱਤਾ ਰੋਟੀ ਖਤਮ ਕਰ ਦੇਵੇਗਾ ਤੁਸੀਂ ਆਪਣੇ ਘਰ ਵਾਪਸ ਮੁੜ ਆਉਣਾ ਹੈ। ਤੁਸੀਂ ਯਕੀਨ ਮੰਨੋਗੇ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੁਸ਼ਮਣ ਨਾਮ ਦੀ ਬਿਮਾਰੀ ਹੈ ਜਿਹੜੀ ਉਹ ਤੁਰੰਤ ਹੀ ਦੂਰ ਹੋ ਜਾਵੇਗੀ।
ਦੁਸ਼ਮਣ ਨਾਮ ਦਾ ਕੋਈ ਵੀ ਵਿਅਕਤੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਕਰੇਗਾ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਤਾਂ ਕਰਨਾ ਹੀ ਕਰਨਾ ਹੈ ਤੇ ਮਹਿਲਾ ਤੇ ਪੁਰਸ਼ ਦੋਨੋਂ ਹੀ ਇਸ ਉਪਾਅ ਨੂੰ ਕਰ ਸਕਦੇ ਨੇ। ਸੁਬਾਹ ਦੇ ਟਾਈਮ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਪਰ ਜਦੋਂ ਤੁਸੀਂ ਸ਼ਾਮ ਦੇ ਸਮੇਂ ਇਸ ਉਪਾਅ ਨੂੰ ਕਰਨਾ ਹੈ ਤੇ ਉਦੋਂ ਤੁਸੀਂ ਕਰਨਾ ਕਿਹੜੇ ਸਮੇਂ ਆ? ਸ਼ਾਮ ਨੂੰ ਤੁਸੀਂ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਇਸ ਉਪਾਅ ਨੂੰ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰੋਗੇ ਤਾਂ ਤੁਹਾਨੂੰ ਇਸ ਦਾ ਜਿਹੜਾ ਫਲ ਹੈ ਉਹ ਜ਼ਿਆਦਾ ਪਾਵਰਫੁਲ ਮਿਲੇਗਾ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਵੀ ਜ਼ਿਆਦਾ ਫਲ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਕੋਸ਼ਿਸ਼ ਕਰਿਓ ਕਿ ਸਵੇਰ ਦੇ ਸਮੇਂ ਕਰਿਓ। ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ ਕਿ ਇਹ ਉਪਾਅ ਦਾ ਸਾਨੂੰ ਕਿੰਨਾ ਵਧੀਆ ਰਿਜ਼ਲਟ ਮਿਲਦਾ ਹੈ। ਹਾਂਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।